ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਵੈੜ ਤੇ ਇੱਕ ਬਾਈ ਕੋਲੇ ਮੋਟਰਸਾਈਕਲ CT 100 ਬਾਈ ਸੇਲ ਲਈ ਲੈ ਕੇ ਆਏ ਆ। ਆਓ ਪੁੱਛ ਲੈਣੇ ਬਾਈ ਤੁਹਾਡੇ। ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ ਭਦੌੜ ਰਹਿ ਜਾਂਦਾ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ? ਵਧੀਆ।
ਠੀਕ ਹੈ ਜੀ ਵੀਰ।
ਨਾਮ ਤੇ ਮੋਬਾਈਲ ਨੰਬਰ ਬੋਲੋ।
ਨਾ ਗੋਰਾ ਸਿੰਘ ਜੀ, ਮੋਬਾਈਲ ਨੰਬਰ 9872796995।
ਠੀਕ ਹੈ, 96931। ਵੀਰੇ ਜਿਹੜੀ ਬੈੜ ਦੇ ਨੇ ਕਿਹੜਾ ਸੂਆ ਸੂੰਦੀ ਹੈ?
ਦੂਜਾ ਸੂਆ ਸੂੰਦੀ ਹੈ ਜੀ।
ਕਿੰਨੇ ਦਿਨ ਲੈਂਦੀ ਆ?
ਇਹ ਹਫਤਾ ਲੈ ਜੂ ਜੀ ਹਜੇ।
ਹਫਤਾ ਲੈ।
ਹਾਂ, ਇਹਦਾ 15 ਲੀਟਰ ਕੱਢਿਆ ਹੋਇਆ ਜੀ ਪਹਿਲੇ ਸੂਏ।
ਕੀ ਰਿਕਾਰਡ ਆ ਦੁੱਧ ਦਾ ਬਾਈ? 15 ਲੀਟਰ।
ਹਾਂ ਜੀ, ਯਾਰ ਕੀ ਦੁੱਧ 17 ਲੀਟਰ।
ਠੀਕ ਆ, ਚੰਗੀ ਆ ਬੈੜ ਨਾ, ਕੱਦ ਬਹੁਤ ਆ ਬੈੜ ਦਾ ਨਾ, ਫੁੱਲ ਕੱਦ ਆ, ਠੰਡੀ ਆ ਲੈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ।
ਠੰਡੀ ਬਹੁਤ ਆ, ਕੱਦ ਬਹੁਤ ਆ, ਠੰਡੀ ਬਹੁਤ ਆ। ਲੈ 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 ਨਾ ਪੂਰਾ ਵੀ ਲੈ ਲੈ, ਕੱਚੀ ਆ।
ਆਰਡਰ ਕਮਾਲ ਦਾ, ਸੋਹਣਾ ਆਰਡਰ ਤਿਆਰ ਕਰ ਦਿੰਦੇ, ਕੱਚੀ ਕੱਚੀ ਆ ਹਜੇ ਲੈ।
ਹਾਂ, ਥਣ ਬਹੁਤ ਚੰਗਾ, ਚੀਪਾ ਜਮਾ ਮਖਿਆਲ ਵਰਗਾ, ਪੋਰਾ ਹੀ ਨਹੀਂ ਆਇਆ ਕੋਈ।
ਥਣ ਬਹੁਤ ਚੰਗਾ ਹਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਢਿੱਲਾ ਢੁੱਲਾ ਬਹੁਤ ਪਈਆਂ।
ਆ ਸਾਰਾ ਹਜੇ ਦੇਖ ਲੈ ਇੰਨਾ।
ਸਹੀ ਗੱਲ ਆ, ਸਾਰਾ ਲੇਵਾ ਬਣ ਕੇ ਫੇਰ
ਹਾਂ, ਦੁੱਧ 17 ਲੀਟਰ ਆਰਾਮ ਨਾਲ ਦੇ ਦੂਗੀ, ਬਾਕੀ ਗਰਮੀ ਗੁਰਮੀ ਨਹੀਂ ਮੰਨਦੀ।
ਗਰਮੀ ਨਹੀਂ ਮੰਨਦੀ, ਫੈਟ ਵੀ ਚੰਗੀ ਹੋਊ ਹਨਾ।
ਹਾਂ, ਫੈਟ ਵੀ ਵਧੀਆ,
ਸਹੀ ਗੱਲ ਆ ਬਈ, ਗਰਮੀਆਂ ਦਾ ਤੋਹਫਾ, ਗਰਮੀ ਬਿਲਕੁਲ ਨਹੀਂ ਮੰਨਦੀ, ਫੈਟ ਕਰਮ ਵਾਲੀ ਦੀ ਚੰਗੀ ਆਊਗੀ। ਕੱਚੀ ਕੱਚੀ ਆ, ਜੇ ਕੋਈ ਵੀਰ ਸਾਂਭ ਲੂਗਾ।
ਠੰਡੀ ਬਹੁਤ ਆ। ਬਾਕੀ
ਬੈਡ ਚੰਗੀ ਆ, ਫੇਸ ਬੜਾ ਚੰਗਾ, ਰੰਗ ਰੂਪ ਚੰਗਾ, ਕੱਦ ਵੱਡ ਚੰਗਾ, ਆਰਡਰ ਕਮਾਲ ਦਾ, ਥਣ ਬਹੁਤ ਚੰਗਾ ਬਾਈ। ਚੀਪਾ ਵੀ ਬਾਈ ਕਹਿੰਦਾ ਗਾੜਾ ਆਇਆ ਪੂਰਾ, ਹਜੇ ਦਿਨ ਲੈਂਦੀ ਆ, ਆਰਡਰ ਸੋਹਣਾ ਤਿਆਰ ਕਰਨਾ ਕਰਨਾ।
ਚੀਪਾ ਜਮਾ ਮਖਿਆਲ ਵਰਗਾ, ਸਾਰੇ ਥਣਾਂ ਦਾ ਇੱਕੋ ਜਿਹਾ।
ਕੀ ਮੁੱਲ ਆ ਫਿਰ ਇਹਦਾ?
ਮੁੱਲ ਇਹਦਾ ਜੀ 45,000 ਰੁਪਏ।
ਮਾਨਤਾਨ ਹੋ ਜੂ।
ਹਾਂ, ਮਾਨਤਾਨ ਕਰ।
ਠੀਕ ਆ,
ਬਾਕੀ ਬੈਠ ਚ ਕੋਈ ਐ ਨਹੀਂ, ਕਿਸੇ ਪਾਸੋਂ ਕੋਈ ਨੁਕਸ ਨਹੀਂ, ਕੋਈ ਹੱਥ ਨਹੀਂ ਧਰਾਉਂਦੀ, ਆਪਣੀ ਗਾਰੰਟੀ ਆ ਫੁੱਲ, ਥਣਾਂ ਦੀ ਭਾਰ ਦੀ ਗਾਰੰਟੀ ਆ।
ਸਹੀ ਗੱਲ ਆ ਬਾਈ। ਠੀਕ ਆ, ਬਹੁਤ ਠੀਕ ਆ ਬਾਈ।
ਹਾਂ,
45,000 ਰੁਪਇਆ ਮੁੱਲ ਆ, ਮੁੱਲ ਜਾਇਜ਼ ਆ, ਬਾਕੀ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਬਸ ਕੱਚੀ ਕੱਚੀ ਆ, ਲੇਵਾ ਬਹੁਤ ਸੋਹਣਾ ਬਣਾਉਣਾ, ਵੱਡੀ ਖਾਸੀਅਤ ਹੈ ਇਹਦੀ, ਗਰਮੀ ਨਹੀਂ ਮੰਨਦੀ, ਫੈਂਟ ਚੰਗੀ ਹੈ, ਥਣ ਬਹੁਤ ਚੰਗਾ ਲੈ, ਕਿਆ ਬਾਤ ਹੈ।
ਕੱਚੀ ਕੱਚੀ ਬਸ, ਕੱਲੀ ਕੱਚੀ। ਥਣ ਤਾਂ ਇਧਰ ਸਾਰੇ ਪਾਸੇ।
ਢਿੱਲਾਂ ਬਹੁਤ ਪਈਆਂ ਹਨਾ, ਸਾਰੀਆਂ ਬਲ ਢਿੱਲਾਂ ਕੱਢੂ ਫੇਰ ਕਰਮ ਵਾਲੀ ਨੇ ਸੋਹਣਾ, ਮੂਹਰੋਂ ਵੀ ਲੇਵਾ ਲੂਵਾ ਦਿਖਾ ਨੇ ਲੈ, ਕਿਆ ਬਾਤ ਆ ਬਾਈ।
ਹਾਂ,
ਫੇਸ ਬੜਾ ਚੰਗਾ ਹਨਾ, ਸਹੀ ਗੱਲ ਆ ਬਾਈ।
ਫੇਸ ਬਹੁਤ ਸੋਹਣਾ ਗਾ।
ਅੱਗੇ ਵੀਰੇ ਮੋਟਰਸਾਈਕਲ ਕਿੰਨਾ ਮਾਡਲ ਆ ਇਹ?
ਇਹ 15 ਮਾਡਲ ਆ ਜੀ, 15 ਤਾਂ ਪਤਾ ਨਹੀਂ 16, ਪਤਾ ਨਹੀਂ 15 ਇੱਥੇ ਆ ਜੀ।
ਅੱਛਾ, ਦੋਨੇ ਟਾਇਰ ਨਵੇਂ ਆ, ਟਾਇਰ ਦੇਖੋ।
ਦੋਨੇ ਟਾਇਰ ਨਵੇਂ ਆ ਜੀ ਇਹਦੇ। ਇੰਜਣ ਦਾ ਕੰਮ ਕਰਾਇਆ ਵਾ, ਮੁੰਡਾ ਬਾਹਰ ਪਾ ਗਿਆ, ਮੁੰਡੇ ਦਾ ਮੋਟਰਸਾਈਕਲ ਸੀ।
ਠੀਕ ਆ, ਮੁੰਡਾ ਬਾਹਰ ਵਗ ਗਿਆ ਹੈ।
ਹਾਂ ਹਾਂ, ਮੁੰਡੇ ਦਾ ਸੀ।
ਸਟਾਰਟਿੰਗ ਕਿਵੇਂ ਆ?
ਲੈ,
ਕਿਆ ਬਾਤ ਆ ਹਨਾ, ਮਾਰਦਾ।
ਇੰਜਣ ਦਾ ਕੰਮ ਕਰਾਇਆ ਵਾ, ਟਾਇਰ ਟੂਰ ਨਵੇਂ ਆ ਦੋਨੇ।
ਟਾਇਰ ਜਮਾ ਨਵੇਂ ਆ ਬਾਈ, ਚਿੱਪ ਵਾਲੀ ਕਾਪੀ ਆ।
ਹਾਂ, ਚਿੱਪ ਵਾਲੀ ਕਾਪੀ ਇਹਦੀ। ਇੱਥੇ ਆਪਣੇ ਪਿੰਡ ਦੇ ਨਾਂ ਆ, ਹਾਂ ਵੀ ਕੋਈ ਬਾਹਰ ਦਾ ਨਹੀਂ, ਇੱਥੋਂ ਦੇ ਨਾਂ ਆਪਣੇ ਪਿੰਡ ਦੇ, ਨੈਣੇਵਾਲ ਦੇ।
ਹਾਂ ਠੀਕ ਆ, ਪਿੰਡ ਦੇ ਨਾਂ। ਠੀਕ ਆ ਬਾਈ, ਨੈਣੇਵਾਲ ਦੇ। ਠੀਕ ਆ ਬਾਈ, ਬਰਨਾਲੇ ਦੇ ਜ਼ਿਲ੍ਹੇ ਦੇ ਮੰਨ ਕੇ ਚੱਲ ਨਾਂ ਆ ਗਏ।
ਹਾਂ ਹਾਂ, ਇੱਥੇ ਨਾਂ ਆਪਣੇ ਪਿੰਡ ਦੇ ਨਾਂ, ਬੰਦੇ ਦੇ ਨਾਂ ਹੀ ਆਪਾਂ।
ਠੀਕ ਆ ਬਾਈ। ਤੇ ਓਕੇ ਚੱਲਦਾ ਜਮਾ।
ਹਾਂ, ਜਮਾ ਓਕੇ ਜੀ। ਆ ਟਾਇਰ ਟੂਰ ਨਵੇਂ, ਇੰਜਣ ਦਾ ਕੰਮ ਕਰਾਇਆ ਵਾ, ਮੁੰਡੇ ਨੂੰ ਲੈ ਕੇ ਦਿੱਤਾ ਸੀ, ਮੁੰਡਾ ਬਸ ਬਾਹਰ ਭੱਗ ਗਿਆ, ਵਾਧੂ ਆ ਹੁਣ ਆਪਣੇ ਕੋਲੇ, ਫਰੀ ਆ ਇਹ ਬਸ।
ਹੁਣ ਫ੍ਰੀ ਹੈ। ਤੇ ਕੀ ਮੁੱਲ ਆ ਫਿਰ?
ਮੁੱਲ ਇਹਦਾ ਜੀ 32,000, 31 ਦਾ ਦੇਵਾਂਗੇ ਬਸ,
32,000 ਮੁੱਲ ਆ, 31,000 ਦਾ ਦੇ ਜਾਇਜ਼ ਹੀ ਆ ਮੁੱਲ।
31,000 ਦਾ ਦੇਵਾਂਗੇ ਬਸ। ਹਾਂ, ਜਾਇਜ਼ ਆ ਬਸ, ਐਵੇਂ 35 ਨਹੀਂ ਮੰਗਦੇ, 40 ਨਹੀਂ ਮੰਗਦੇ।
ਕਿਉਂ ਮੈਂ
ਮੋਟਰਸਾਈਕਲ ਦੀ ਗਾਰੰਟੀ ਆ, ਟਾਇਰਾਂ ਟੂਰਾਂ ਦੀ, ਕਾਪੀ ਦੀ, ਇੰਜਣ ਦੀ, ਪੂਰਾ ਕਿਸੇ ਪਾਸੋਂ ਹੱਥ ਨਹੀਂ, ਚਾਬੀ ਵੀ ਨਹੀਂ ਭਾਲਦਾ।
ਠੀਕ। ਅੱਛਾ ਠੀਕ ਆ ਬਾਈ, ਚਾਬੀ ਵੀ ਨਹੀਂ ਬਾਈ ਕਹਿੰਦਾ ਭਾਲਦਾ, ਕੋਈ ਚੱਕਰ ਹੀ ਨਹੀਂ, ਤੇ ਅੱਖਾਂ ਮੀਚ ਕੇ ਲੈ ਜੇ ਹਨਾ।
ਹਾਂ, ਅੱਖਾਂ ਵਿੱਚ ਕੇ ਲੈ ਜੇ।
ਠੀਕ ਆ ਬਾਈ, ਧੰਨਵਾਦ।